ਸਵਾਗਤ ਹੈ ਤੁਹਾਡਾ ਦੋਸਤੋ ਨਵੀਂ video ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਓ ਆਲੀਸ਼ਾਨ ਕੋਠੀ ਪਿੰਡ ਚੋਣੇ ਦੇ ਵਿੱਚ, ਇਹਦੇ ਵਿੱਚ ਅੰਦਰ ਚੱਲ ਕੇ ਦੇਖਦੇ ਹਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੀਂ video ਦੇ ਵਿੱਚ। ਤੇ ਅੱਜ ਅਸੀਂ ਆਪਣੇ ਹੀ ਏਰੀਏ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਚੋਣੇ, ਉੱਥੇ ਤੁਹਾਨੂੰ ਲੈ ਕੇ ਆਏ ਹਾਂ ਇੱਕ ਬਹੁਤ ਹੀ ਪੁਰਾਣੀ ਹਵੇਲੀ ਤੇ ਆਲੀਸ਼ਾਨ ਹਵੇਲੀ, ਇਤਿਹਾਸਕ ਹਵੇਲੀ, ਜਿਹਦੇ ਬਾਰੇ ਅੱਜ ਅਸੀਂ ਤੁਹਾਨੂੰ ਵਲੌਗ ਦੇ ਵਿੱਚ ਦੱਸਾਂਗੇ ਕਿ ਇਹ ਹਵੇਲੀ ਕਦੋਂ ਬਣੀ ਤੇ ਕਿੰਨਾ ਟਾਈਮ ਇਸ ਹਵੇਲੀ ਨੂੰ ਬਣਨ ਤੇ ਲੱਗਾ ਤੇ ਕੀ ਕੀ ਇਸ ਹਵੇਲੀ ਦੇ ਵਿੱਚ ਵਰਤਿਆ ਗਿਆ। ਸੋ ਆਓ ਵਿਜ਼ਿਟ ਕਰਦੇ ਹਾਂ ਇਹ ਪੁਰਾਣੀ ਹਵੇਲੀ ਜਿਹੜੀ ਇਸ ਟਾਈਮ ਆਪਣੇ ਵਾਰਸਾਂ ਨੂੰ ਉਡੀਕ ਰਹੀ ਹੈ। ਆਓ ਚੱਲਦੇ ਹਾਂ ਅੰਦਰ।
ਸੋ ਇਹ ਦੋਸਤੋ ਇਸ ਸਮੇਂ ਇਸ ਦਾ ਐਂਟਰੀ ਪੁਆਇੰਟ ਇਹ ਆ ਕਿ ਮੇਨ ਦਰਵਾਜ਼ਾ ਜਿਹੜਾ ਐਂਟਰੀ ਦਾ ਹਵੇਲੀ ਦਾ ਇਹ ਸੀਗਾ। ਸੋ ਬਾਹਰੋਂ ਦੇਖ ਸਕਦੇ ਹੋ ਬਹੁਤ ਹੀ ਵੱਡੀ ਇਮਾਰਤ ਜਿਹੜੀ ਹੈ ਸਾਨੂੰ ਇੱਕ ਨਜ਼ਰ ਆਉਂਦੀ ਹੈ ਦੂਰੋਂ ਜਦੋਂ ਦੇਖਦੇ ਹਾਂ ਆਪਾਂ। ਪੁਰਾਣੀਆਂ ਇੱਟਾਂ ਉਹੀ ਲੱਗੀਆਂ ਹੋਈਆਂ ਨੇ ਤੇ ਇਸ ਸਮੇਂ ਇਹ ਹਵੇਲੀ ਖੰਡਰ ਹਾਲਾਤ ਦੇ ਵਿੱਚ ਆ, ਕੋਈ ਵੀ ਇਹਦੀ ਦੇਖਭਾਲ ਜਿਹੜੀ ਉਹ ਨਹੀਂ ਕਰ ਰਿਹਾ। ਸੋ ਆਓ ਇਹਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਇਹ ਕਿਹਨਾਂ ਦੀ ਹਵੇਲੀ ਤੇ ਇਹਨਾਂ ਨੂੰ ਇਸ ਹਵੇਲੀ ਨੂੰ ਬਣਾਉਣ ਵਾਸਤੇ ਕੀ ਕੀ ਵਰਤਿਆ ਗਿਆ। ਸੋ ਦੋਸਤੋ ਪਿੰਡ ਦੇ ਬਜ਼ੁਰਗਾਂ ਅਨੁਸਾਰ ਦੋ ਸਕੇ ਭਰਾ ਸਨ, ਹਾਕਮ ਸਿੰਘ ਤੇ ਗੁਰਦਿੱਤ ਸਿੰਘ, ਜੋ ਭਲਵਾਨੀ ਦਾ ਸ਼ੌਂਕ ਰੱਖਦੇ ਸੀ। ਭਲਵਾਨੀ ਕਰਦਿਆਂ ਕਰਦਿਆਂ ਉਹ indonesia ਪਹੁੰਚ ਜਾਂਦੇ ਨੇ। indonesia ਪਹੁੰਚ ਕੇ ਬਹੁਤ ਜ਼ਿਆਦਾ ਪੈਸਾ ਕਮਾਇਆ, ਆਪਣਾ ਨਾਮ ਸ਼ਾਨੋ ਸ਼ੌਕਤ ਬਣਾਈ ਤੇ ਉਹਨਾਂ ਨੇ ਇੱਥੇ ਆਣ ਕੇ ਇਹ ਕੋਠੀ ਜਿਹੜੀ ਹੈ ਦੁਬਾਰਾ ਬਣਾਈ ਆਪਣੇ।
ਸੋ ਗਰਮੀ ਅੱਜ ਕਾਫੀ ਆ, ਹਿਊਮਿਡਿਟੀ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਮੇਨ ਇਹਦੇ ਐਂਟਰੀ ਜਿਹੜੀਆਂ ਨਾ ਹਵੇਲੀ ਦੀਆਂ ਉਹ ਲੌਕ ਆ ਤੇ ਖਰਾਬ ਹੋ ਚੁੱਕੀਆਂ, ਇਸ ਕਰਕੇ ਪਿੱਛੋਂ ਦੀ ਹੋ ਕੇ ਟੱਪ ਕੇ ਕੰਧ ਤੇ ਫੇਰ ਇਹਦੇ 'ਚ ਐਂਟਰੀ ਕਰਨੀ ਪੈਂਦੀ ਆ। ਉਹਦਾ ਮੇਨ ਐਂਟਰੀ ਜਿਹੜੀ ਆ ਉਹ ਹੋਰ ਸੀਗੀ, ਉਹ ਬੰਦ ਹੋਈ ਆ ਇਸ ਟਾਈਮ। ਤੇ ਮਨਜੋਤ ਸਿੰਘ ਵੀ ਨਾਲ ਆ ਤੇ ਹਰਸ਼ਦੀਪ ਸਿੰਘ ਨਾਲ ਆ ਜਿਹੜਾ ਸਾਨੂੰ ਲੈ ਕੇ ਆਇਆ, ਕਿਉਂਕਿ ਇਹਨਾਂ ਦਾ ਪਿੰਡ ਆ ਹਨਾ ਹਰਸ਼?
ਬਿਲਕੁਲ ਬਿਲਕੁਲ ਸਾਡਾ ਪਿੰਡ ਆ।
ਘਰ ਹੈਗਾ ਇੱਥੇ ਆਪਣਾ?
ਹੈਗਾ ਹੈਗਾ, ਤੁਹਾਨੂੰ ਫੜਦੇ ਕੋਈ ਨਹੀਂ।
ਚਲੋ ਇਹਨਾਂ ਦੇ ਘਰ ਵੀ ਚੱਲਦੇ ਆ ਅੱਜ ਉੱਥੇ, ਵੇਖੋ ਕੀ ਪਿਆਉਂਦੇ ਆ ਨਾ। ਸੋ ਇਹ ਐਂਟਰੀ ਆ ਮੇਨ, ਜਦੋਂ ਆਪਾਂ ਅੰਦਰ ਆ ਜਾਂਦੇ ਆ ਇਹਦੇ ਹਵੇਲੀ ਦੇ, ਤੇ ਇਹ ਸਾਰਾ ਤੁਸੀਂ ਵੇਖ ਸਕਦੇ ਹੋ ਇਸ ਟਾਈਮ ਵੀਰਾਨ ਹੋਈ ਪਈ ਆ। ਤੇ ਹੁਣ ਆਪਾਂ ਇਹਦੇ ਉੱਪਰ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਆਲੀਸ਼ਾਨ ਜਿਹੜੀ ਹਵੇਲੀ ਸੀ ਇਸ ਟਾਈਮ ਆਪਣੇ ਵਾਰਸਾਂ ਨੂੰ ਤਰਸਦੀ ਹੋਈ। ਤੇ ਆਓ ਉੱਪਰ ਚੱਲਦੇ ਹਾਂ।
ਸੋ ਦੋਸਤੋ ਸੂਤਰਾਂ ਅਨੁਸਾਰ ਵੀਹਵੀਂ ਸਦੀ ਦੇ ਪਹਿਲੇ ਦਹਾਕੇ ਜਦੋਂ ਪੂਰੇ ਪੰਜਾਬ 'ਚ ਕੱਚੇ ਘਰਾਂ ਦਾ ਦੌਰ ਸੀਗਾ, ਕਿਸੇ ਕੋਲ ਕੋਈ ਇੰਨਾ ਜ਼ਿਆਦਾ ਪੈਸਾ ਨਹੀਂ ਸੀ ਪੱਕੇ ਮਕਾਨ ਬਣਾ ਸਕਣ, ਉਦੋਂ ਇਹਨਾਂ ਦੋਵਾਂ ਭਰਾਵਾਂ ਨੇ ਆਪਣੇ ਪਿੰਡ ਆਲੀਸ਼ਾਨ ਕੋਠੀ ਬਣਾਉਣ ਬਾਰੇ ਸੋਚਿਆ। ਸ਼ਾਇਦ ਪੂਰੇ ਇਲਾਕੇ 'ਚ ਨਹੀਂ, ਪੂਰੇ ਪੰਜਾਬ 'ਚ ਇੱਦਾਂ ਦੀ ਕੋਈ ਕੋਠੀ ਨਹੀਂ ਬਣੀ ਸੀ। ਤੁਸੀਂ ਦੇਖ ਸਕਦੇ ਹੋ ਅੰਦਰ ਉਸੇ ਤਰ੍ਹਾਂ ਅੰਗਰੇਜ਼ਾਂ ਅਨੁਸਾਰ ਜਿਸ ਤਰ੍ਹਾਂ ਅੰਗਰੇਜ਼ ਆਪਣੇ ਘਰਾਂ ਦੇ ਵਿੱਚ ਅੰਗੀਠੀਆਂ ਡੈਕੋਰੇਸ਼ਨ ਵਾਸਤੇ ਕੋਈ ਵੀ ਚੀਜ਼ਾਂ ਵਰਤਦੇ ਸਨ, ਉਸੇ ਤਰ੍ਹਾਂ ਦੀਆਂ ਇਸ ਇਸ ਅੰਦਰ ਜਿਹੜੀਆਂ ਉਹ ਚੀਜ਼ਾਂ ਸਾਰੀਆਂ ਸਾਰੀਆਂ ਬਣਾਈਆਂ ਗਈਆਂ, ਹਵਾਦਾਰ ਰੱਖਿਆ ਗਿਆ ਇਸ ਪੂਰੀ ਕੋਠੀ ਨੂੰ।
ਇਹ ਉੱਪਰ ਸੈਕਿੰਡ ਫਲੋਰ ਦਾ ਦ੍ਰਿਸ਼ ਆ, ਜਿਹਨੂੰ ਅਸੀਂ ਬਾਲਕੋਨੀ ਕਹਿ ਦਿੰਦੇ ਆ, ਤੇ ਸਾਹਮਣੇ ਅਸਤਬਲ ਸੀਗਾ। ਉੱਪਰ ਵੀ ਜਾਣ ਨੂੰ ਪੌੜੀਆਂ ਜਿਹੜੀਆਂ ਇਸ ਟਾਈਮ ਢੱਠ ਚੁੱਕੀਆਂ ਨੇ। ਇੱਥੇ ਬੈਠਣ ਨੂੰ ਬਣਾਇਆ ਗਿਆ ਸਾਰਾ ਸਿਸਟਮ। ਇਹ ਏਰੀਆ ਸਾਰਾ ਰਸੋਈ ਦਾ ਸੀਗਾ।
ਸੋ ਦੋਸਤੋ, ਇਹ ਸੀਗਾ ਮੇਨ ਐਂਟਰੀ ਦਾ ਜਿਹੜਾ ਰੂਮ ਸੀਗੇ ਇੱਕ ਦੋ, ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਉਸ ਟਾਈਮ ਦੇ ਉੱਤੇ ਵੀਹਵੀਂ ਸਦੀ ਦੇ ਆਸ-ਪਾਸ ਜਿਹੜੀ ਇਹ ਕੋਠੀ ਬਣਾਈ ਗਈ ਸੀ ਤੇ ਇਹਦੀ ਰਸੋਈ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੀ ਵੱਡੀ ਰਸੋਈ ਸੀਗੀ ਬਣੀ। ਸੋ ਇਹ ਰਸੋਈ ਦੇ ਤਿੰਨ ਦਰਵਾਜ਼ੇ ਆ, ਜਿਸ ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰ੍ਹਾਂ ਤਿੰਨ ਕਮਰੇ ਹੋਣ। ਇਹ ਉਹ ਸਾਰੀਆਂ ਅਲਮਾਰੀਆਂ ਭਾਂਡੇ ਵਗੈਰਾ ਰੱਖਣ ਵਾਸਤੇ। ਅੱਗੋਂ ਦੂਸਰਾ ਇਹ ਵੀ ਰਸੋਈ ਦਾ ਹੀ ਪਾਰਟ ਆ ਇੱਕ, ਅਲਮਾਰੀਆਂ ਬਣੀਆਂ ਆ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਭੱਠੀਆਂ ਉਸ ਜ਼ਮਾਨੇ ਦੇ ਵਿੱਚ ਜਿਸ ਤਰ੍ਹਾਂ ਵੀ ਕੁਕਿੰਗ ਦਾ ਕੰਮ ਹੁੰਦਾ ਸੀ, ਚੁੱਲ੍ਹੇ ਉਸੇ ਤਰ੍ਹਾਂ ਬਣੇ ਪਏ ਆ। ਤੇ ਇਹ ਬਾਰੀਆਂ, ਛੱਤਾਂ ਤੁਸੀਂ ਵੇਖ ਸਕਦੇ ਹੋ, ਯਾਨੀ ਕਿ ਇਹ ਪੂਰਾ ਏਰੀਆ ਜਿਹੜਾ ਆ ਇਹ ਕਿਚਨ ਦਾ ਸੀਗਾ, ਤਿੰਨ ਕਮਰਿਆਂ ਦੇ ਵਰਗਾ। ਇਹ ਪੂਰੀ ਕਿਚਨ ਆ, ਇਹਦੇ ਉੱਪਰ ਵੀ ਕਿਚਨ ਹੋਊਗੀ। ਆਓ ਉੱਪਰ ਵੀ ਫਿਰ ਦੇਖਦੇ ਹਾਂ। ਹੁਣ ਤੇ ਡਰ ਲੱਗਣ ਡਿਆ ਉੱਪਰ ਵੀ, ਪਰ ਪੁਰਾਣੀ ਜਿਹੜੀ ਚੀਜ਼ ਆ ਕਾਫੀ ਮਜ਼ਬੂਤ ਆ, ਪਰ ਫਿਰ ਵੀ ਸਾਨੂੰ ਸੰਭਲ ਕੇ ਇੱਥੇ ਜਾਣਾ ਪਊ। ਇਹ ਵੀ ਏਰੀਆ ਜਿਹੜਾ ਕਿਚਨ ਦੇ ਉੱਪਰ ਹੀ ਆ।
ਸੋ ਦੋਸਤੋ, ਇਸ ਖੂਬਸੂਰਤ ਕੋਠੀ ਨੂੰ ਤਿਆਰ ਕਰਨ ਦੇ ਲਈ ਸਭ ਤੋਂ ਵਧੀਆ ਆਰਕੀਟੈਕਟ, ਸਭ ਤੋਂ ਵਧੀਆ ਰਾਜ ਮਿਸਤਰੀ, ਸਭ ਤੋਂ ਵਧੀਆ ਕਾਰੀਗਰ ਲਗਾਏ ਗਏ। ਇਲਾਕੇ ਦੇ ਸਭ ਤੋਂ ਵਧੀਆ ਚੋਟੀ ਦੇ ਕਾਰੀਗਰ ਇਸ ਕੋਠੀ ਨੂੰ ਬਣਾਉਣ ਵਾਸਤੇ ਸੱਦੇ ਗਏ ਸੀ। ਇਸ ਦੀ ਸੁੰਦਰਤਾ ਵਧਾਉਣ ਲਈ ਇੰਟੀਰੀਅਰ ਦਾ ਸਾਰਾ ਸਮਾਨ ਵੱਡੇ ਸ਼ਹਿਰਾਂ ਵਿੱਚੋਂ ਯਾਨੀ ਕਿ ਲਾਹੌਰ, ਦਿੱਲੀ ਆਦਿ ਤੋਂ ਮੰਗਵਾਇਆ ਗਿਆ ਸੀ।
ਇਹ ਵੀ ਦੂਜੀ ਮੰਜ਼ਿਲ ਦਾ ਜਿਹੜਾ ਇਹ ਰੂਮ ਆ ਇੱਕ ਕਾਫੀ ਵੱਡਾ, ਕੋਈ ਸਮਝ ਨਹੀਂ ਆ ਰਹੀ ਕਿਉਂਕਿ ਕਾਫੀ ਕੁਝ ਜਿਹੜਾ ਵਾ ਢਹਿ ਚੁੱਕਾ ਆ, ਪਰ ਇੱਕ ਵਾਰੀ ਐਂਟਰ ਹੋ ਜਾਈਏ ਤੇ ਸਮਝ ਨਹੀਂ ਲੱਗਦੀ ਕਿੱਧਰ ਨੂੰ ਨਿਕਲਣਾ ਤੇ ਕਿੱਧਰ ਜਾਣਾ ਹੈ। ਸੋ ਇਹ ਸੀਗਾ ਰਸੋਈ ਦਾ ਤੁਹਾਨੂੰ ਏਰੀਆ ਦਿਖਾਇਆ। ਹੁਣ ਦੂਜੀ ਮੰਜ਼ਿਲ ਦੇ ਵਿੱਚ ਆਹ ਪੂਰਾ ਏਰੀਆ ਸਾਨੂੰ ਇੱਕ ਬੜੇ ਵੱਡੇ, ਮੈਨੂੰ ਲੱਗਦਾ ਵੀ ਸਾਡੇ ਸ਼ਹਿਰ ਦੇ ਵਿੱਚ ਜਿੰਨੇ ਥਾਂ ਦੇ ਵਿੱਚ ਇਹ ਇਕੱਲੀ ਹਵੇਲੀ ਇਸ ਟਾਈਮ ਬਚੀ ਹੋਈ ਹੈ ਨਾ, ਤੇ ਮੈਨੂੰ ਲੱਗਦਾ ਵੀ ਸਾਡੀ ਗਲੀ ਦੇ ਸਾਰੇ ਹੀ ਘਰ ਇੰਨਾ ਏਰੀਆ ਨਹੀਂ ਮਲਦੇ ਹੋਣੇ ਜਿੰਨਾ ਇਹਨਾਂ ਇਕੱਲਾ ਮਲਿਆ।
ਇੱਕ ਮਹੱਲਾ ਜਿੰਨਾ ਮੰਨਿਆ ਗਿਆ
ਅੱਜ ਦਾ ਅੱਜ ਕੱਲ੍ਹ ਉਹ ਰੱਖਦੇ ਆ ਕਿ ਉੱਪਰ ਤੱਕ ਰੋਸ਼ਨੀ ਜਾਏ।
ਜੰਗਲਾ।
ਇੱਥੇ ਥੱਲੇਲਾ ਫਲੋਰ ਆ, ਇਹ ਆਪਾਂ ਫਸਟ ਫਲੋਰ 'ਤੇ ਆ, ਗਰਾਊਂਡ ਫਲੋਰ ਤੋਂ ਉਹ ਫਿਰ ਉੱਪਰ ਤੀਜੀ ਮੰਜ਼ਿਲ ਤੱਕ ਹੀ ਜਾ ਕੇ ਉੱਪਰ ਖੁੱਲ੍ਹਦਾ ਆ। ਤੇ ਮੈਨੂੰ ਲੱਗਦਾ ਵੀ ਇਹ ਉੱਪਰ ਬਹਿਣ ਬੂਹਣ ਵਾਸਤੇ ਡਰਾਇੰਗ ਰੂਮ ਬਣਾਇਆ ਹੋਇਆ ਹੈ ਨਾ। ਇੱਥੇ ਵੀ ਆਹ ਤੁਸੀਂ ਵੇਖ ਸਕਦੇ ਹੋ ਜਿਹੜੀ ਅੱਗ ਬਾਲਣ ਵਾਸਤੇ ਅੰਗੀਠੀ ਆ।
ਇਸ ਟਾਈਮ ਤੇ ਵੀਰਾਨ ਹੀ ਹੋਈ ਪਈ ਹੈ, ਪਰ ਅੱਜ ਦੇ ਮਕਾਨਾਂ ਨਾਲੋਂ ਇਸ ਦੀ ਅਜੇ ਵੀ ਮਜ਼ਬੂਤੀ ਜਿਹੜੀ ਹੈ ਕਾਫੀ ਜਿਹੜੀ ਜ਼ਿਆਦਾ ਆ।
ਸੋ ਪਿੰਡ ਦੇ ਸੂਤਰਾਂ ਤੋਂ ਪਤਾ ਚੱਲਦਾ ਹੈ, ਦੱਸਦੇ ਨੇ ਕਿ ਕੋਠੀ ਬਣਾਉਣ ਦੇ ਕੁਝ ਸਮੇਂ ਬਾਅਦ ਹਾਕਮ ਸਿੰਘ ਤੇ ਗੁਰਦਿੱਤ ਸਿੰਘ ਦੁਬਾਰਾ ਵਿਦੇਸ਼ ਚਲੇ ਜਾਂਦੇ ਨੇ। ਉੱਥੇ ਉਹਨਾਂ ਦਾ ਪਰਿਵਾਰ ਅੱਗੇ ਵੱਧਦਾ ਫੁੱਲਦਾ ਹੈ। ਹਾਲਾਂਕਿ ਦੋਵੇਂ ਭਰਾਵਾਂ ਦੇ ਕੁਝ ਪਰਿਵਾਰਕ ਮੈਂਬਰ ਸਨ ਉੱਨੀ ਸੌ ਦੇ ਕਰੀਬ ਇਸ ਕੋਠੀ ਵਿੱਚ ਰਹਿੰਦੇ ਵੀ ਰਹੇ, ਜਿਨ੍ਹਾਂ ਵਿੱਚ ਇੱਕ ਬਜ਼ੁਰਗ ਮਾਤਾ ਤੇ ਬਿੱਲੂ ਰਾਮ ਨਾਂ ਦਾ ਵਿਅਕਤੀ ਸੀ। ਜਦੋਂ ਬਿੱਲੂ ਰਾਮ ਉਸ ਬਜ਼ੁਰਗ ਮਾਤਾ ਦੀ ਮੌਤ ਹੋ ਗਈ ਤਾਂ ਇਹ ਕੋਠੀ ਬਿਲਕੁਲ ਹੀ ਵੀਰਾਨ ਹੋ ਗਈ। ਉਸ ਤੋਂ ਬਾਅਦ ਇਸ ਪੰਜਾਬ ਵਿੱਚ ਇਸ ਕੋਠੀ ਦੇ ਵਿੱਚ ਇਸ ਦਾ ਵਾਰਿਸ ਕੋਈ ਜਿਹੜਾ ਅਜੇ ਤੱਕ ਨਹੀਂ ਪਰਤਿਆ।
ਜਿਹੜੀਆਂ ਅੰਦਰ ਤੱਕ ਆ ਗਈਆਂ।
ਤੇ ਇਸ ਕੋਠੀ ਦੇ ਵਿੱਚ ਜਦੋਂ ਤੁਸੀਂ ਦੇਖੋ ਕਿ ਇਹ ਪਿੱਪਲ ਵਗੈਰਾ ਪਪੂਲਰ ਦਾ ਕੋਈ ਵੀ ਰੁੱਖ ਜਿਹੜਾ ਕੰਧ 'ਚ ਉੱਗਦਾ ਤੇ ਉਹ ਅੰਦਰ ਤੱਕ ਆ ਜਾਂਦਾ।
ਮਨਜੋਤ ਸਿੰਘ ਅੱਗੇ ਨਾ ਜਾਈ।
ਤੇ ਇਹ ਬਾਹਰ ਇੱਕ ਰੁੱਖ ਸੀਗਾ ਉੱਗਿਆ ਦੀਵਾਰ 'ਤੇ, ਤੇ ਪੂਰੀਆਂ ਅੰਦਰ ਤੱਕ ਕਮਰਿਆਂ ਤੱਕ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਹੁਣ ਆ ਚੁੱਕੀਆਂ, ਪਰ ਫਿਰ ਵੀ ਮਜ਼ਬੂਤੀ ਇੰਨੀ ਜ਼ਿਆਦਾ ਆ ਕਿ ਇਸ ਕੋਠੀ ਦੇ ਲੈਂਟਰਾਂ ਨੂੰ, ਕੰਧਾਂ ਨੂੰ ਕੋਈ ਫਰਕ ਨਹੀਂ ਪਿਆ।
ਸੋ ਇਹ ਦੋਸਤੋ ਤੁਸੀਂ ਅਜੇ ਵੀ ਵੇਖ ਸਕਦੇ ਹੋ ਕਿ ਲੱਕੜ ਜਿਹੜੀ ਆ ਅਜੇ ਤੱਕ ਉਸੇ ਤਰ੍ਹਾਂ ਹੀ ਬਚੀ ਪਈ ਆ, ਸੇਂਕ ਵਗੈਰਾ ਜਾਂ ਕੁਛ ਵੀ ਇਹਨੂੰ ਕੀੜਾ ਨਹੀਂ ਲੱਗਾ। ਪਰ ਇੱਥੋਂ ਦੇ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਅੱਜ ਕੱਲ੍ਹ ਮਾਹੌਲ ਜਿੱਦਾਂ ਦਾ ਬਣਿਆ ਪਿਆ ਵਾ, ਸਾਰਾ ਕੁਛ ਤੋੜ ਤਾੜ ਕੇ ਉਧੇੜ ਕੇ ਇੱਥੋਂ ਜਿਹੜਾ ਉਹ ਲੈ ਗਏ ਨੇ ਕਈ। ਅੱਜ ਕੱਲ੍ਹ ਤਾਂ ਵੱਸਦੇ ਘਰਾਂ 'ਚ ਲੋਕੀ ਜਿਹੜਾ ਆ ਉਹ ਨੁਕਸਾਨ ਕਰ ਜਾਂਦੇ ਇਹਨਾਂ 'ਤੇ, ਅਤੇ ਇੱਥੇ ਤਾਂ ਕੋਈ ਵਾਲੀ ਵਾਰਸ ਹੈ ਨਹੀਂ ਇਹਨਾਂ ਦਾ। ਸੋ ਇਹਨੂੰ ਕਹਿੰਦੇ ਆ ਕਿ ਕੁਦਰਤ ਦੇ ਨਾਲ ਛੇੜਖਾਨੀ ਸਾਨੂੰ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ, ਅਤੇ ਕੁਦਰਤ ਨੇ ਆਪਣਾ ਰਾਹ ਜਿਹੜਾ ਉਹ ਬਣਾ ਹੀ ਲੈਣਾ। ਤੁਸੀਂ ਵੇਖ ਸਕਦੇ ਹੋ ਕਿ ਕਿੱਥੋਂ ਕਿੱਥੋਂ ਜਿਹੜੇ ਆ ਉਹ ਬੂਟੇ ਜਿਹੜੇ ਅੰਦਰ ਤੱਕ ਆ ਚੁੱਕੇ ਆ ਪਿੱਪਲ ਦੇ। ਸੋ ਆਪਾਂ ਇਸ ਟਾਈਮ ਹਵੇਲੀ ਦੇ ਉੱਪਰ ਖੜ੍ਹੇ ਹਾਂ, ਪਰ ਜਿੱਥੋਂ ਤੱਕ ਵੀ ਨਿਗਾਹ ਜਾ ਰਹੀ ਹੈ ਉਹ ਕੰਧ ਤੁਸੀਂ ਦੇਖ ਰਹੇ ਹੋ ਸਾਹਮਣੇ, ਉਹ ਦੱਸਿਆ ਜਾ ਰਿਹਾ ਉਹ ਹਰਸ਼ ਉਹ ਇਹਦੇ ਕੀ ਹੀ ਘੋੜੇ ਵਗੈਰਾ ਬੰਨ੍ਹਦੇ ਸੀ। ਹਾਂ, ਉਹ ਜਿੱਥੇ ਉਹ ਆ ਉੱਥੇ ਢੱਠ ਗਿਆ ਉਹਦਾ ਕਾਫੀ ਏਰੀਆ, ਪਰ ਉੱਥੇ ਘੋੜੇ ਵਗੈਰਾ ਅਸਤਬਲ ਜਿਹਨੂੰ ਕਹਿੰਦੇ ਆ ਆਪਾਂ, ਉਹ ਸੀਗਾ। ਉਹ ਸਾਰਾ ਅਸਤਬਲ ਦਾ ਏਰੀਆ ਸੀਗਾ ਅਤੇ ਉਹ ਗਰਾਊਂਡ ਜਿਹੜੀ ਹੈ ਸਾਰਾ ਇਹਦਾ ਵਿਹੜਾ ਸੀਗਾ ਹਵੇਲੀ ਦਾ, ਜਿਹੜਾ ਹੁਣ ਇਸ ਤਰ੍ਹਾਂ ਹੀ ਲੋਕਾਂ ਨੇ ਆਪੋ ਆਪਣਾ ਸਿਸਟਮ ਉੱਥੇ ਚਲਾ ਲਿਆ, ਪਰ ਇਹ ਸਾਰਾ ਏਰੀਆ ਕਹਿੰਦੇ ਹਵੇਲੀ ਦਾ ਸੀ। ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਆਵਾਜ਼ ਵੀ ਆ ਗਈ ਹੈ ਕਿਉਂਕਿ ਸ਼ਾਮ ਦਾ ਸਮਾਂ ਹੋ ਚੁੱਕਿਆ। ਤੇ ਹੁਣ ਆਪਾਂ ਹੋਰ ਉੱਪਰ ਚੱਲਦੇ ਹਾਂ ਤੀਜੇ ਫਲੋਰ 'ਤੇ। ਹਾਂਜੀ, ਸੋ ਸਭ ਤੋਂ ਉੱਪਰ ਤੇ ਮੈਨੂੰ ਲੱਗਦਾ ਆ ਗਏ ਹਾਂ, ਪਰ ਉੱਪਰ ਇੱਕ ਹੋਰ ਮੰਜ਼ਿਲ ਹੈਗੀ ਆ, ਸਾਨੂੰ ਪੌੜੀਆਂ ਲੱਭਣੀਆਂ ਪੈਣੀਆਂ ਉਹਦੀਆਂ। ਲੱਭ ਗਈਆਂ ਜੀ? ਉਹ ਪੌੜੀਆਂ ਆਪਾਂ ਨੂੰ ਲੱਭ ਗਈਆਂ, ਪਰ ਰਿਸਕ ਵੀ ਹੈਗਾ ਵਾ, ਧਿਆਨ ਨਾਲ ਮਨਜੋਤ ਸਿੰਘ। ਸੋ ਇਸ ਟਾਈਮ ਸਭ ਤੋਂ ਉੱਪਰ ਟੌਪ ਦੇ ਉੱਪਰ, ਮੈਨੂੰ ਲੱਗਦਾ ਵੀ ਸਾਰੇ ਪਿੰਡ ਤੋਂ ਉੱਚੀ ਹੋਣੀ ਆ ਉਸ ਟਾਈਮ 'ਤੇ, ਕਿ ਹੁਣ ਵੀ?
ਆ ਇੱਕ ਹੋਰ ਹੀ ਉੱਥੇ ਜਾ ਸਕਦੇ।
ਵਾਹ, ਲਓ ਜੀ, ਇਸ ਟਾਈਮ ਸਭ ਤੋਂ ਉੱਪਰ ਹਵੇਲੀ ਦਾ ਟੌਪ। ਨਹੀਂ ਯਾਰ, ਅੱਗੇ ਗੁੰਬਦ ਹੋਰ ਵੀ ਹੈਗੇ ਉੱਪਰ।
ਜਾਨੀ।
ਸੋ ਇਹ ਟੌਪ ਸਭ ਤੋਂ ਉੱਪਰ ਕੋਠੀ ਜਿਹੜੀ ਆ ਪੂਰੇ ਪਿੰਡ ਤੋਂ ਉੱਚੀ ਕੋਠੀ ਜਿਹੜੀ ਹੈ, ਗੁੰਬਦ ਦੇਖੋ ਇਸ ਦੇ ਬਣੇ ਹੋਏ ਰਾਜੇ ਮਹਾਰਾਜਿਆਂ ਦੇ ਮਹਿਲਾਂ ਵਾਂਗੂ। ਸੋ ਦੱਸਣਯੋਗ ਹੈ ਕਿ ਇਸ ਪਰਿਵਾਰ ਦਾ ਜਿੰਨਾ ਵੀ ਅੱਗੋਂ ਨਵੀਂ ਪੀੜ੍ਹੀ ਆ ਉਹ ਸਾਰੇ ਮੁਸਲਮਾਨ ਹੋ ਗਏ ਨੇ ਤੇ ਕੋਈ ਵੀ ਵਾਪਸ ਇੱਥੇ ਇੰਡੀਆ ਪੰਜਾਬ ਵਿੱਚ ਆ ਕੇ ਜਿਹੜਾ ਉਹ ਨਹੀਂ ਵਸਿਆ। ਸੋ ਇਸੇ ਤਰ੍ਹਾਂ ਹੀ ਅੱਜ ਜੇਕਰ ਦੇਖਿਆ ਜਾਵੇ ਤਾਂ ਸਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋਕ ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਰਹੇ ਨੇ ਤੇ ਇਕੱਲੇ ਹੀ ਬਜ਼ੁਰਗ ਜਿਹੜੇ ਨੇ ਉਹ ਰਹਿ ਚੁੱਕੇ ਨੇ ਸਾਡੇ ਪੰਜਾਬ ਦੀਆਂ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ। ਸੋ ਆਉਣ ਵਾਲਾ ਭਵਿੱਖ ਅਸੀਂ ਜ਼ਰੂਰ ਸਾਂਭੀਏ ਆਪਣੇ ਬਜ਼ੁਰਗਾਂ ਨੂੰ, ਆਪਣੇ ਵਾਰਸਾਂ ਨੂੰ, ਆਪਣੇ ਮਹਿਲਾਂ ਨੂੰ, ਆਪਣੀਆਂ ਕੋਠੀਆਂ ਨੂੰ ਜਿਹੜੇ ਅਸੀਂ ਛੱਡ ਕੇ ਵਿਦੇਸ਼ ਵਿੱਚ ਜਾ ਕੇ ਵਸ ਚੁੱਕੇ ਹਾਂ। ਆਪਣਾ ਪਿਛੋਕੜ ਨਾ ਭੁੱਲੀਏ। ਸੋ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਆਓ ਗੱਲਬਾਤ ਕਰਦੇ ਹਾਂ।
ਸੋ ਹਾਂਜੀ ਦੋਸਤੋ, ਇਹ ਹਵੇਲੀ ਆ ਪਿੰਡ ਚੋਣੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ, ਜਿਹੜੀ ਤੁਹਾਨੂੰ ਸਾਰੀ ਇਸ ਵਲੌਗ ਦੇ ਵਿੱਚ ਦਿਖਾ ਰਹੇ ਹਾਂ। ਸੋ ਵੀਹਵੀਂ ਸਦੀ ਦਹਾਕੇ ਦੇ ਅੰਗਰੇਜ਼ਾਂ ਦੇ ਟਾਈਮ ਵੇਲੇ ਵੀਹਵੀਂ ਸਦੀ ਦੇ ਆਸ-ਪਾਸ ਅਖੀਰਲੇ ਦਹਾਕੇ ਦੇ ਉੱਤੇ ਇਹ ਦੋ ਭਰਾਵਾਂ ਦੀ ਹਵੇਲੀ ਬਣੀ ਸੀ, ਹਾਕਮ ਸਿੰਘ ਤੇ ਗੁਰਦਿੱਤ ਸਿੰਘ। ਇਹ ਦੋਵੇਂ ਰੈਸਲਰ ਸੀਗੇ ਤੇ ਉਸ ਸਮੇਂ ਇਹ ਰੈਸਲਿੰਗ ਕਰਨ ਵਾਸਤੇ indonesia ਗਏ ਬਾਹਰ। ਉੱਥੇ ਜਾ ਕੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਬਹੁਤ ਜ਼ਿਆਦਾ ਪੈਸਾ ਕਮਾਇਆ, ਆਪਣਾ ਨਾਂ ਬਣਾਇਆ। ਪਰ ਉਹਨਾਂ ਦੇ ਵਿੱਚ ਆਪਣਾ ਪਰਿਵਾਰ, ਆਪਣਾ ਭਵਿੱਖ ਤੇ ਆਪਣਾ ਪਿਛੋਕੜ ਜਿਹੜਾ ਉਹ ਨਹੀਂ ਸੀ ਭੁੱਲੇ ਤੇ ਪੈਸੇ ਕਮਾ ਕੇ ਉੱਥੇ ਸ਼ੋਹਰਤ ਖੱਟ ਕੇ ਇੱਥੇ ਆ ਕੇ ਪਿੰਡ ਚੋਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਹ ਸਾਰੀ ਹਵੇਲੀ ਜਿਹੜੀ ਉਹਨਾਂ ਨੇ ਬਣਾਈ। ਹਵੇਲੀ ਬਣਾਉਣ ਵੇਲੇ ਦੱਸਿਆ ਜਾਂਦਾ ਹੈ ਪਿੰਡ ਵਾਲਿਆਂ ਵੱਲੋਂ ਕਿ ਹਵੇਲੀ ਬਣਾਉਣ ਵਾਸਤੇ ਸਪੈਸ਼ਲ ਉਹਨਾਂ ਨੇ ਆਪਣਾ ਇੱਕ ਭੱਠਾ ਜਿਹੜਾ ਇੱਥੇ ਬਣਾਇਆ ਸੀਗਾ, ਇੱਟਾਂ ਬਣਾਉਣ ਵਾਲਾ ਭੱਠਾ ਉਹਨਾਂ ਨੇ ਖੁਦ ਦਾ ਲਗਾਇਆ। ਔਰ ਉਸ ਤੋਂ ਬਾਅਦ ਬਟਾਲਾ ਸ਼ਹਿਰ ਤੁਸੀਂ ਸਾਰੇ ਜਾਣਦੇ ਹੋ ਕਿ ਬਟਾਲਾ ਸ਼ਹਿਰ ਉਸ ਸਮੇਂ ਦੇ ਵਿੱਚ ਅੱਜ ਵੀ ਜੇਕਰ ਲੋਹੇ ਦੇ ਕਾਰੋਬਾਰ ਨੂੰ ਵੇਖਦਿਆਂ ਹੋਇਆਂ ਬ ਜਿਹੜਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ ਤੇ ਬਟਾਲੇ ਸ਼ਹਿਰ ਦਾ ਆਉਂਦਾ ਆ। ਤੇ ਦੱਸਣਯੋਗ ਹੈ ਕਿ ਉਸ ਸਮੇਂ ਜਦੋਂ ਇਹ ਹਵੇਲੀ ਬਣ ਰਹੀ ਸੀ ਤੇ ਬਟਾਲੇ ਸ਼ਹਿਰ ਦੇ ਵਿੱਚੋਂ ਸਾਰਾ ਲੋਹਾ ਜਿਹੜਾ ਉਹ ਖਤਮ ਹੋ ਗਿਆ ਸੀ। ਇੰਨਾ ਲੋਹਾ ਤੇ ਇੰਨੀ ਇੱਟ ਇਸ ਹਵੇਲੀ 'ਚ ਲੱਗੀ ਆ, ਪਰ ਅੱਜ ਤੁਸੀਂ ਦੇਖ ਰਹੇ ਹੋ ਇਹ ਸਾਰੀ ਹਵੇਲੀ ਆਪਣੇ ਵਾਰਸਾਂ ਨੂੰ ਇਸ ਟਾਈਮ ਉਡੀਕਦੀ ਆ। ਗੁਰਦਿੱਤ ਸਿੰਘ ਹੋਣੀ ਸਾਰੇ ਬਾਹਰ ਜਿਹੜੇ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦਾ ਪਰਿਵਾਰ ਸਾਰਾ ਜਿਹੜਾ ਇਸ ਟਾਈਮ ਉੱਥੇ ਹੀ ਰਹਿ ਰਿਹਾ, ਉਹ ਵਾਪਸ ਆਪਣੇ ਪਿੰਡ ਨਹੀਂ ਆਏ। ਇਹ ਹਵੇਲੀ ਆਪਣੇ ਵਾਰਸਾਂ ਨੂੰ ਅਜੇ ਵੀ ਤਰਸ ਰਹੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਉਨ ਇਸ ਹਵੇਲੀ ਦੇ ਵਾਰਸ ਸਹੀ ਸਲਾਮਤ ਆਪਣੇ ਘਰ ਵਾਪਸ ਆ ਕੇ ਇਸ ਹਵੇਲੀ ਨੂੰ ਦੇਖਣ। ਸੋ ਇਸੇ ਤਰ੍ਹਾਂ ਹੀ ਅਗਲੀਆਂ ਵੀਡੀਓ ਸਾਡੀਆਂ ਜ਼ਰੂਰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਨਵੀਂ ਵੀਡੀਓ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ ਤੇ ਆਸ ਕਰਦੇ ਹਾਂ ਕਿ ਪੂਰੇ ਪੰਜਾਬ ਅੰਦਰ ਸਾਡੇ ਵਿਰਸੇ ਨੂੰ ਜਿਹੜੀਆਂ ਦਰਸਾਉਂਦੀਆਂ ਸਾਡੀਆਂ ਪੁਰਾਣੀਆਂ ਇਮਾਰਤਾਂ ਨੇ, ਇਹ ਤਾਂ ਇੱਕ ਪਰਸਨਲ ਜਿਹੜੀ ਕਿਸੇ ਦੀ ਜਾਇਦਾਦ ਹੈ, ਪਰ ਸਾਡੇ ਪੰਜਾਬ ਅੰਦਰ ਗੁਰਦਾਸਪੁਰ ਜ਼ਿਲ੍ਹੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਦੀਆਂ ਕਈ ਇਹੋ ਜਿਹੀਆਂ ਵਿਰਾਸਤਾਂ ਜਿਹੜੀਆਂ ਨੇ ਇਸ ਟਾਈਮ ਖਤਮ ਹੋਣ ਕਿਨਾਰੇ ਆ। ਸੋ ਸਾਡੀਆਂ ਧਾਰਮਿਕ ਸੰਸਥਾਵਾਂ ਅਤੇ ਸਰਕਾਰਾਂ ਨੂੰ ਅਪੀਲ ਹੈ ਕਿ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।
ਸੋ ਇਹ ਨਾਲ ਹੀ ਮਾਤਾ ਸੁਲੱਖਣੀ ਜੀ ਦਾ ਦੱਸਿਆ ਜਾ ਰਿਹਾ ਕਿ ਇਤਿਹਾਸਿਕ ਹੀ ਗੁਰਦੁਆਰਾ ਸਾਹਿਬ ਆ ਇਹ ਪਿੰਡ ਚੋਣੇ। ਇਹਦੀ ਹਿਸਟਰੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਉਸ ਜ਼ਮਾਨੇ ਦੇ ਵਿੱਚ ਮੈਨੂੰ ਲੱਗਦਾ ਲਾਈਟਿੰਗ ਦਾ ਜਿਹੜਾ ਪ੍ਰਬੰਧ ਸੀ ਨਾ, ਇਹ ਬਲਬ ਆ ਛੋਟੇ ਛੋਟੇ ਡਿਜ਼ਾਈਨਿੰਗ ਵਾਸਤੇ। ਤੇ ਕਲਾਕਾਰੀ ਵੀ ਤੁਸੀਂ ਵੇਖੋ ਕਿੰਨੀ ਹਵਾਦਾਰ ਇਹ ਹਵੇਲੀ ਉਦੋਂ ਬਣੀ ਹੋਏਗੀ।